ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number ਹੈ 9814506336 ਤੇ ਲੋਕੇਸ਼ਨ ਹੈਗੀ 124 ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਅਸੀਂ ਸਟਿਚਿੰਗ ਵੀ ਕਰਦੇ ਹਾਂ ਔਰ ਸਾਡੇ ਸਿੰਪਲ ਸੂਟ ਦੀ ਸਟਿਚਿੰਗ ਹੈ ਜਿਹੜੀ ਉਹ ਸਿਰਫ 300 ਰੁਪਇਆ ਔਰ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਹੈ ਜਿਹੜੀ ਉਹ 800 ਰੁਪਇਆ। ਤੁਸੀਂ ਸਾਡੇ ਤੋਂ ਸੂਟ ਬਾਏ ਕਰਕੇ ਆਪਣਾ ਨਾਪ ਹੈ ਜਿਹੜਾ WhatsApp ਭੇਜ ਕੇ ਤੁਸੀਂ ਫ੍ਰੀ ਸ਼ਿਪਿੰਗ ਦੇ ਵਿੱਚ ਆਪਣਾ ਸੂਟ ਹੈ ਜਿਹੜਾ ਬਣਿਆ ਹੋਇਆ ਉਹ ਪਾ ਸਕਦੇ ਹੋ। ਆਲ ਇੰਡੀਆ ਸਾਡੀ ਸ਼ਿਪਿੰਗ ਬਿਲਕੁਲ ਫ੍ਰੀ ਹੈ। ਅਗਰ ਬਾਹਰਲੀਆਂ ਭੈਣਾਂ ਨੇ ਸੂਟ ਮੰਗਵਾਉਣੇ ਆ ਤਾਂ ਰੇਟ ਇਹੀ ਰਹੂਗਾ ਜੋ ਇੰਡੀਆ ਵਿੱਚ ਹੈ, ਪਰ ਸ਼ਿਪਿੰਗ ਚਾਰਜਿਸ ਨੇ ਜਿਹੜੇ ਉਹਨਾਂ ਨੂੰ ਦੇਣੇ ਪੈਣਗੇ। ਅਸੀਂ ਹੈਂਡ ਵਰਕ ਵੀ ਕਰਦੇ ਹਾਂ ਔਰ ਮਸ਼ੀਨੀ ਵਰਕ ਵੀ ਕਰਦੇ ਹਾਂ। ਤੁਸੀਂ ਕਿਸੇ ਵੀ ਤਰ੍ਹਾਂ ਦਾ, ਚਾਹੇ ਦਬਕੇ ਦਾ ਜਾਂ ਆਰੀ ਵਰਕ ਹੈ, ਜੋ ਵੀ ਤੁਸੀਂ ਕੰਮ ਕਰਵਾਉਣਾ ਹੈ, ਵਰਕ ਕਰਵਾਉਣਾ ਹੈ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਤਾਂ ਚਲੋ ਜੀ, ਆਪਾਂ ਅੱਜ ਦੀ ਵੀਡੀਓ ਹੈ ਜਿਹੜੀ ਉਹ ਸ਼ੁਰੂ ਕਰਦੇ ਹਾਂ। ਅੱਜ ਦੇ ਜਿਹੜੇ ਸੂਟ ਨੇ ਇਹ ਰਹਿਣਗੇ ਕੈਮਰਿਕ ਕਾਟਨ ਤੇ, ਵਿਦ ਦੁਪੱਟਾ ਰਹਿਣਗੇ ਇਹ ਸੂਟ ਤੇ ਇਹਨਾਂ ਸਾਰਿਆਂ ਦਾ ਰੇਟ ਰਹੂਗਾ 650 ਰੁਪਇਆ। ਬਿਲਕੁਲ ਸਹੀ ਸੁਣਿਆ ਜੀ। ਇਹ ਪਿਛਲੀਆਂ ਗਰਮੀਆਂ ਦੇ ਵਿੱਚ ਵੀ ਆਪਾਂ ਨੇ ਸੂਟ ਦਿੱਤੇ ਸੀਗੇ ਔਰ ਇਹਦੀ ਕੋਈ ਵੀ ਕੰਪਲੇਂਟ ਨਹੀਂ ਸੀਗੀ, ਨਾ ਇਹਦੇ ਰੰਗ ਲਹਿਣ ਦੀ, ਨਾ ਇਸ ਦੇ ਕੱਟ ਦੀ। ਮਾਲ ਹਜੇ ਆਇਆ ਹੀ ਹੈ ਇਹ। ਇਹ ਥੋੜਾ ਜਿਹਾ ਹਜੇ ਮਾਵਾ ਜਿਹਾ ਜਿਵੇਂ ਹੁੰਦਾ, ਉਸ ਤੋਂ ਬਾਅਦ ਧੋ ਕੇ ਬਿਲਕੁਲ ਸੌਫਟ ਹੋ ਜਾਂਦਾ। ਇਹਦਾ ਕਲਰ ਬਿਲਕੁਲ ਨਹੀਂ ਲਹੂਗਾ। ਇਹਦੀ ਕੱਟ ਪੂਰੀ ਹੁੰਦੀ ਹੈ ਇਸ ਕੱਪੜੇ ਦੀ, ਕਿਉਂਕਿ ਆਪਾਂ ਨੇ ਪਿਛਲੀਆਂ ਗਰਮੀਆਂ ਦੇ ਵਿੱਚ ਨਾ ਇਹ ਵਰਤਿਆ ਇਹ ਆਪ। ਗਰਮੀਆਂ ਦੇ ਲਈ ਕੂਲ ਕੂਲ ਹੈ ਔਰ ਕਲਰ ਵੀ ਤੁਸੀਂ ਦੇਖੋ, ਦੇਖ ਸਕਦੇ ਹੋ। ਇਹ ਹੈ ਫਰੰਟ ਤੇ ਇਸੇ ਤਰ੍ਹਾਂ ਇਹ ਹੈ ਇਸ ਦੀ ਬੈਕ ਸਾਈਡ। ਕਲਰ ਬਹੁਤ ਸੋਹਣਾ, ਡਿਜ਼ਾਈਨ ਬਹੁਤ ਸੋਹਣਾ। ਕੱਟ ਪੂਰੀ ਹੈ ਔਰ ਇਹ ਆ ਜੂਗੀ ਇਸ ਦੀ ਬਾਟਮ। ਧੋ ਕੇ ਬਿਲਕੁਲ ਸੌਫਟ ਹੋ ਜਾਣੀ ਹੈ ਇਹ।
ਲਓ ਜੀ, ਇਹ ਬਾਟਮ ਹੈ ਤੇ ਇਹ ਹੈਗਾ ਇਸ ਦਾ ਦੁਪੱਟਾ, ਬਿਲਕੁਲ ਸੌਫਟ ਸੌਫਟ। ਔਰ ਜਿਹੜੀ ਮੇਨ ਗੱਲ, ਕੱਟ ਪੂਰੀ ਹੈ ਇਹ ਵੀ 2.5 ਮੀਟਰ ਦਾ ਤੇ ਇਹਦੇ ਚਾਰੇ ਪਾਸੇ ਇਸ ਤਰ੍ਹਾਂ ਦਾ ਇਹ ਲੱਗਿਆ ਹੋਇਆ, ਤੁਹਾਨੂੰ ਪੀਕੋ ਕਰਾਉਣ ਦੀ ਜ਼ਰੂਰਤ ਨਹੀਂ ਪੈਣੀ। ਇਹ ਸੂਟ ਆਪਾਂ ਨੇ ਆਪਣੇ ਘਰੇ ਵੀ ਵਰਤੇ ਆ, ਇਹਦਾ ਕੋਈ ਵੀ ਨਾ ਇਹਦਾ ਰੰਗ ਲਹਿੰਦਾ ਔਰ ਜਿਹੜਾ ਇਹ ਉਹ ਕੱਪੜਾ ਹੁੰਦਾ ਹੈ ਪੂਰਾ ਹੁੰਦਾ। ਇਹਦੇ ਵਿੱਚ ਇੱਕ ਤਾਂ ਇਹ ਕਲਰ ਆ ਗਿਆ, ਦੂਜਾ ਆ ਜਾਏਗਾ ਜੀ, ਇਹ ਵੀ ਬੜਾ ਸੋਹਣਾ ਗ੍ਰੀਨ ਜਿਹਾ ਕਲਰ ਹੈ। ਸੂਟ ਹਜੇ ਆਪਣੇ ਕੋਲ ਆਏ ਹੀ ਨੇ ਇਹ, ਆਪਾਂ ਸੋਚਿਆ ਵੀ ਵੀਡੀਓ ਪਾ ਦਈਏ ਕਿਉਂਕਿ ਟੇਲਰਾਂ ਕੋਲ ਵੀ ਤੁਹਾਨੂੰ ਗੇੜੇ ਮਾਰਨੇ ਪੈਣੇ ਆ, ਟਾਈਮ ਤੇ ਫਿਰ ਮਿਲਦੇ ਨਹੀਂ ਜਦੋਂ ਸੀਜ਼ਨ ਸ਼ੁਰੂ ਹੋ ਜਾਂਦਾ। ਤਾਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ ਸਕਰੀਨਸ਼ਾਟ ਲਈ ਜਾਇਓ ਔਰ ਆਰਡਰ ਕਰੀ ਜਾਇਓ। ਬੜਾ ਹੀ ਪਿਆਰਾ ਜਿਹਾ ਕਲਰ, ਗਰਮੀਆਂ ਦੇ ਲਈ ਕੂਲ ਕੂਲ ਕਲਰ ਨੇ ਇਹ ਸਾਰੇ। ਲਓ ਜੀ, ਇਹ ਦੇਖੋ, ਇਸ ਦੀ ਲੁੱਕ ਹੈ, ਉਸੇ ਤਰ੍ਹਾਂ ਸੇਮ ਇਸ ਦੇ ਪਿੱਛੇ ਵੀ ਇਹੀ ਡਿਜ਼ਾਈਨ ਹੈ। ਕੱਪੜਾ ਬਹੁਤ ਜ਼ਿਆਦਾ ਸੌਫਟ ਹੈ, ਕੈਮਰਿਕ ਹੈ ਇਹ। ਤੇ ਇਹ ਆ ਜਾਏਗੀ ਇਸ ਦੀ ਪਲੇਨ ਬਾਟਮ। ਕਲਰ ਬੜਾ ਪਿਆਰਾ ਹੈ ਇਹ ਨਾ, ਪੈਰਟ ਕਲਰ ਹੈ, ਪੈਰਟ ਇੱਕ ਮਿੱਠਾ ਮਿੱਠਾ ਜਿਹਾ ਕਲਰ ਹੈ ਇਹ। ਜਿਵੇਂ ਸ਼ਰਟ ਤੇ ਆ ਪੂਰਾ ਉਵੇਂ ਡਿਜ਼ਾਈਨ ਇਹ ਆ ਜਾਂਦਾ ਦੁਪੱਟੇ ਤੇ, ਤੇ ਚਾਰੇ ਪਾਸੇ ਇਸ ਦੇ ਫਿਰ ਐਵੇਂ ਲੈਸ ਆ ਜਾਊਗੀ। ਉਹ ਜਿਵੇਂ ਪਹਿਲਾਂ ਕਰਦੇ ਹੁੰਦੇ ਸੀ ਨਾ, ਮੇਰੇ ਕੋਲ ਵੀ ਹੈਗੇ ਨੇ ਬੈੱਡ ਸ਼ੀਟਾਂ ਤੇ ਪਹਿਲਾਂ ਇਹ ਕਰੋਸ਼ੀਏ ਦੇ ਨਾਲ ਕਰਦੇ ਹੁੰਦੇ ਸੀਗੇ, ਇਹ ਸੇਮ ਉਸੇ ਤਰ੍ਹਾਂ ਦਾ ਚਾਰੇ ਪਾਸੇ ਇਹ ਆ ਜਾਏਗਾ। ਰੇਟ ਰਹੂਗਾ ਜੀ 650 ਰੁਪਇਆ। ਤੇ ਇਹਦੇ ਵਿੱਚ ਇੱਕ ਕਲਰ ਇਹ ਆ ਜਾਂਦਾ ਪਿੰਕ ਜਿਹਾ, ਬੜਾ ਸੋਹਣਾ ਜਿਹਾ ਕਲਰ ਹੈ ਇਹ ਵੀ। ਸੂਟ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ, ਨਾ ਇਹਦਾ ਰੰਗ ਲਹਿਣਾ, ਧੋ ਕੇ ਇਹਨੇ ਸੌਫਟ ਹੀ ਹੋ ਜਾਣਾ। ਗਰਮੀਆਂ ਗਰਮੀਆਂ ਮੌਜਾਂ ਨੇ ਜੀ। ਇਹ ਰਹੇਗਾ ਇਹ ਪਿੰਕ ਜਿਹਾ ਕਲਰ ਤੇ ਇਹ ਰਹੇਗੀ ਇਸ ਦੀ ਬਾਟਮ। ਇਸੇ ਤਰ੍ਹਾਂ ਇਸ ਦੇ ਬੈਕ ਤੇ ਵੀ ਸੇਮ ਉਹੀ ਡਿਜ਼ਾਈਨ ਆ ਜਾਊਗਾ। ਔਰ ਇਹ ਆ ਜਾਊਗਾ ਇਸ ਦਾ ਦੁਪੱਟਾ ਪੂਰਾ ਖੁੱਲਾ ਡੁੱਲਾ।
ਬੜਾ ਸੋਹਣਾ ਡਿਜ਼ਾਈਨ ਹੈ ਇਹ। ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ, ਰੇਟ ਰਹੂਗਾ 650 ਰੁਪਇਆ। ਇਹ ਜਿਹੜੇ ਅੱਜ ਵਾਲੇ ਸੂਟ ਮੈਂ ਦਿਖਾ ਰਹੀ ਹਾਂ, ਇਹ 650 ਦੇ ਨੇ, ਕਿਉਂਕਿ ਪਿਛਲੇ ਸਾਲ ਮੈਂ ਇਹ ਜਿਹੜਾ ਇਹਨਾਂ ਦੀ ਕੰਪਨੀ ਵਾਲਿਆਂ ਤੋਂ ਇਹ ਮੰਗਵਾਏ ਸੀਗੇ, ਜਿਨ੍ਹਾਂ ਤੋਂ ਬਹੁਤ ਵਧੀਆ ਇਹਨਾਂ ਦਾ ਰਿਸਪੌਂਸ ਰਿਹਾ ਸੀਗਾ ਇਹ ਸੂਟਾਂ ਦਾ। ਹੁਣ ਵੀ ਆਪਾਂ ਨੇ ਫਿਰ ਉਹੀ ਮੰਗਵਾਏ ਆ। ਕੈਮਰਿਕ ਤੁਹਾਨੂੰ ਪਤਾ ਹੀ ਹੈ, ਪਰ ਕਈ ਹੁੰਦੇ ਨੇ ਜਿਹੜੇ ਉਹਨਾਂ ਦਾ ਰੰਗ ਲਹਿੰਦਾ ਵੀ ਹੁੰਦਾ, ਇਹ ਸੂਟਾਂ ਦਾ ਰੰਗ ਨਹੀਂ ਲਹਿੰਦਾ ਹੈਗਾ। ਇਹ ਦੇਖੋ ਜੀ, ਬੜਾ ਹੀ ਪਿਆਰਾ ਇਹ ਵੀ ਗਰਮੀਆਂ ਦੇ ਲਈ ਕਲਰ ਹੈ। ਇਸੇ ਤਰ੍ਹਾਂ ਇਸ ਦੀ ਬੈਕ ਤੇ ਆ ਜਾਏਗਾ ਡਿਜ਼ਾਈਨ ਇਹ ਸਾਰਾ, ਤੇ ਇਹ ਆ ਜੂਗੀ ਇਸ ਦੀ ਬਾਟਮ, ਇਹਦੀ ਲੁੱਕ ਇਸ ਤਰ੍ਹਾਂ, ਤੇ ਇਹੀ ਸੇਮ ਇਹ ਦੁਪੱਟਾ ਆ ਜੂਗਾ, 2.5 ਮੀਟਰ ਦਾ ਦੁਪੱਟਾ, ਸੌਫਟ ਸੌਫਟ ਜਿਹਾ। ਅੱਗੇ ਗਰਮੀਆਂ 'ਚ ਹੁਣ ਇਹੀ ਚੱਲਣੇ ਨੇ। ਇਹ ਤੁਸੀਂ ਇੱਕ ਵਾਰੀ ਮੰਗਵਾ ਲਓ, ਤੁਸੀਂ ਇਹੀ ਤੁਸੀਂ ਕੱਪੜਾ ਪਾਉਣਾ ਸ਼ੁਰੂ ਕਰ ਦੋਗੇ ਗਰਮੀਆਂ ਦੇ ਵਿੱਚ, ਕਿਉਂਕਿ ਇੱਕ ਤਾਂ ਕੱਪੜਾ ਬਹੁਤ ਜ਼ਿਆਦਾ ਸੌਫਟ ਹੋ ਜਾਂਦਾ ਇਹ, ਦੁਪੱਟਾ ਤਾਂ ਹੈਗਾ ਹੀ ਹੈ। ਤੇ ਇਹ ਦੇਖੋ ਇਸ ਦੀ ਲੁੱਕ ਹੈ ਜਿਹੜੀ ਦੁਪੱਟੇ ਦੀ ਇਸ ਤਰ੍ਹਾਂ ਦੀ ਹੈ। ਬੜੇ ਖਿੜੇ ਖਿੜੇ ਜਿਹੇ ਸੋਹਣੇ ਸੋਹਣੇ ਜਿਹੇ ਰੰਗ ਨੇ। ਇਸ ਡਿਜ਼ਾਈਨ ਦੇ ਵਿੱਚ ਤਾਂ ਇਹ ਚਾਰ ਕਲਰ ਨੇ, ਉਸ ਤੋਂ ਬਾਅਦ ਆਪਣਾ ਡਿਜ਼ਾਈਨ ਚੇਂਜ ਹੋਊਗਾ। ਹੈ ਸੇਮ ਉਹੀ ਕੱਪੜਾ, ਸੇਮ ਉਹੀ ਹੈ, ਸਿਰਫ ਡਿਜ਼ਾਈਨ 'ਚ ਚੇਂਜ ਹੈ, ਕਿਉਂਕਿ ਉਹੀ ਕੰਪਨੀ ਦਾ ਇਹ। ਇੱਕ ਇਹਦਾ ਇਹ ਹੈ ਕਿ ਜਿਹੜੀ ਸ਼ਰਟ ਹੈ ਉਹ ਐਨ ਸ਼ਰਟ ਤੇ ਬਾਟਮ ਦਾ ਜਿਹੜਾ ਕੱਪੜਾ ਨਾ ਪੂਰਾ ਖੁੱਲ੍ਹਾ ਡੁੱਲ੍ਹਾ ਹੁੰਦਾ। ਇਹ ਵੀ ਸੋਹਣਾ ਰੰਗ ਹੈ, ਐਵੇਂ ਉਹ ਨਹੀਂ ਹੈਗਾ, ਮਾੜਾ ਨਹੀਂ ਹੈਗਾ ਕਲਰ। ਕਲਰ ਇਹ ਵੀ ਜਿਹੜੇ ਮੈਂ ਹੁਣ ਦਿਖਾਉਂਗੀ, ਡਿਜ਼ਾਈਨ 'ਚ ਬਸ ਫਰਕ ਹੈ ਇਸ ਦਾ, ਕਿਉਂਕਿ ਕਈ ਉਸ ਤਰ੍ਹਾਂ ਦਾ ਡਿਜ਼ਾਈਨ ਪਸੰਦ ਕਰਦੇ ਨੇ, ਕਈ ਇਸ ਤਰ੍ਹਾਂ ਦਾ। ਇਹਦੀ ਲੁੱਕ ਇਸ ਤਰ੍ਹਾਂ ਦੀ ਰਹੂਗੀ ਜੀ, ਤੇ ਬੈਕ ਤੇ ਵੀ ਸੇਮ ਐਵੇਂ ਹੀ ਹੈ। ਇਹ ਬਾਹਾਂ ਨਿਕਲ ਜਾਣਗੀਆਂ। ਇਹ ਗਲਾ ਆ ਜਾਊਗਾ ਤੇ ਇਹ ਆ ਜਾਊਗੀ ਇਸ ਦੀ ਬਾਟਮ ਕੈਮਰਿਕ ਦੇ ਵਿੱਚ, ਔਰ ਇਹ ਆ ਜਾਊਗਾ ਇਸ ਦਾ ਦੁਪੱਟਾ, ਸੇਮ ਉਹੀ ਜੋ ਸ਼ਰਟ ਤੇ ਹੁੰਦਾ ਡਿਜ਼ਾਈਨ, ਤੇ ਚਾਰੇ ਪਾਸੇ ਉਸੇ ਤਰ੍ਹਾਂ ਕਰੋਸ਼ੀਏ ਦੇ ਨਾਲ ਕੀਤਾ ਹੋਇਆ ਵਰਕ ਆ ਜਾਏਗਾ ਇਹ ਵਾਲਾ।
ਇਹਦੇ ਵਿੱਚ, ਇਸ ਡਿਜ਼ਾਈਨ ਦੇ ਵਿੱਚ ਇਹ ਪਹਿਲਾ ਸੂਟ ਹੈ ਤੇ ਅਗਲੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਆ। ਇਹ ਆ ਗਿਆ, ਇਹ ਵੀ ਮਿੱਠਾ ਜਿਹਾ ਰੰਗ ਹੈ। ਇਹਨਾਂ ਦੀ ਪੈਕਿੰਗ ਬਹੁਤ ਵਧੀਆ ਹੁੰਦੀ ਹੈ। ਬੜੇ ਪਿਆਰ ਦੇ ਨਾਲ ਪੈਕ ਕਰਕੇ ਇਹ ਭੇਜਦੇ ਨੇ। ਇਹ ਦੇਖੋ ਜੀ, ਧੋ ਕੇ ਐ ਰੂਈ ਵਾਂਗੂ ਹੋ ਜਾਂਦਾ ਇਹ ਕੱਪੜਾ। ਇਹ ਇਸ ਦਾ ਗਲਾ ਆ ਗਿਆ ਡਿਜ਼ਾਈਨ ਵਾਲਾ, ਇਹ ਬਾਹਾਂ ਬਣ ਜਾਣਗੀਆਂ। ਸੇਮ ਬੈਕ ਤੇ ਵੀ ਇਸੇ ਤਰ੍ਹਾਂ ਰਹੂਗਾ। ਔਰ ਇਹ ਆ ਜੂਗੀ ਇਸ ਦੀ ਬਾਟਮ। ਔਰ ਇਹ ਆ ਜੂਗਾ ਇਸ ਦਾ ਦੁਪੱਟਾ। ਕੋਈ ਰੰਗ ਲਹਿਣ ਦਾ ਝੰਜਟ ਨਹੀਂ, ਕੁਛ ਨਹੀਂ ਹੈਗਾ, ਸੌਫਟ ਸੌਫਟ ਜੇ। ਆ ਦੇਖੋ ਜੀ, ਮੇਰੀ ਆਪ ਦੀ ਪਸੰਦ ਦੇ ਸੂਟ ਨੇ ਇਹ, ਤੇ ਇਹਨੂੰ ਇੰਨੀ ਪ੍ਰੈਸ ਕਰਨ ਦੀ ਵੀ ਲੋੜ ਨਹੀਂ ਪੈਂਦੀ ਹੈਗੀ। ਇਹ ਦੂਜਾ ਕਲਰ ਆ ਗਿਆ। ਹੁਣ ਇਹ ਆ ਗਿਆ ਜੀ ਪਿੰਕ ਕਲਰ। ਪਸੰਦ ਤੁਹਾਡੀ ਆਪਣੀ ਆ, ਚਾਹੇ ਤੁਸੀਂ ਇਹ ਡਿਜ਼ਾਈਨ ਲੈ ਲਓ, ਹੈਗੇ ਸੇਮ ਨੇ ਇਹ ਜੋ ਮੈਂ ਅੱਠ ਕਲਰ, ਅੱਠ ਸੂਟ ਦਿਖਾ ਰਹੀ ਹਾਂ ਤੁਹਾਨੂੰ। ਬਸ ਡਿਜ਼ਾਈਨ ਦਾ ਫਰਕ ਹੈ, ਚਾਰ ਇੱਕ ਡਿਜ਼ਾਈਨ ਦੇ ਨੇ, ਚਾਰ ਇੱਕ ਡਿਜ਼ਾਈਨ ਦੇ ਨੇ। ਇਹ ਆ ਗਿਆ ਪਿੰਕ ਜਿਹਾ ਕਲਰ, ਸੇਮ ਬੈਕ। ਇਹ ਆ ਗਈ ਬਾਟਮ ਕੈਮਰਿਕ ਦੇ ਵਿੱਚ ਔਰ ਇਹ ਆ ਗਿਆ ਰੂਈ ਵਰਗਾ ਸੌਫਟ ਦੁਪੱਟਾ। ਇਹ ਸੂਟ ਵੀ ਦੋ ਸੀਜ਼ਨ ਨਹੀਂ ਤੁਹਾਡੇ ਕਿਧਰੇ ਜਾਣ ਲੱਗੇ ਹੈਗੇ। ਲਓ ਜੀ, ਤੇ ਇਹਦੇ ਵਿੱਚ ਚੌਥਾ ਕਲਰ ਹੈ ਜਿਹੜਾ, ਉਹ ਜਿਵੇਂ ਆਪਾਂ ਨੇ ਪਹਿਲੇ ਉਹਦੇ ਵਿੱਚ ਦੇਖਿਆ ਸੀਗਾ, ਨਾ ਇਹ ਗ੍ਰੀਨ ਹੈ, ਨਾ ਇਹ ਪੈਰਟ ਕਲਰ ਹੈ, ਸੋਹਣਾ ਜਿਹਾ ਕਲਰ ਹੈ ਇਹ। ਰੇਟ ਇਹਨਾਂ ਸਾਰਿਆਂ ਦਾ 650 ਰੁਪਇਆ ਹੈ ਔਰ ਸ਼ਿਪਿੰਗ ਹੈਗੀ ਹੈ ਬਿਲਕੁਲ ਫ੍ਰੀ। ਜਿੰਨੇ ਮਰਜ਼ੀ ਸੂਟ ਆਰਡਰ ਕਰ ਲਓ, ਸਾਰੇ ਪਰਿਵਾਰ ਦੇ ਇਹ ਤੁਸੀਂ ਸੂਟ ਪਾ ਕੇ ਫਿਰ ਯਾਦ ਕਰੋਗੇ, ਜਦੋਂ ਗਰਮੀਆਂ ਦੇ ਵਿੱਚ ਆਰਾਮਦਾਰੀ ਮਿਲੂਗੀ ਤੁਹਾਨੂੰ। ਇਹ ਵੀ ਬਹੁਤ ਸੋਹਣਾ ਜਿਹਾ ਰੰਗ ਹੈ। ਸਾਰੇ ਜਿੰਨੇ ਵੀ ਸੂਟ ਦਿਖਾਏ ਨੇ, ਕਲਰ ਸੁਪਰ ਹਿੱਟ ਨੇ। ਲਓ ਜੀ, ਇਹ ਆ ਗਿਆ ਮਹਿੰਦੀਆ ਵੀ ਨਹੀਂ, ਪੈਰਟ ਵੀ ਨਹੀਂ, ਮਿਕਸ ਕਲਰ ਹੈ। ਗਰਮੀਆਂ 'ਚ ਪਾਉਣ ਵਾਲੇ ਨੇ, ਅੱਖਾਂ 'ਚ ਚੁਭਣ ਵਾਲੇ ਨਹੀਂ। ਇਹ ਆ ਜੂਗੀ ਇਸ ਦੀ ਬਾਟਮ ਕੈਮਰਿਕ ਦੀ ਔਰ ਇਹ ਆ ਗਿਆ ਜੀ ਦੁਪੱਟਾ। ਮੇਨ ਤਾਂ ਤੁਸੀਂ ਇਹ ਦੇਖੋ ਵੀ ਦੁਪੱਟੇ ਨੇ ਜਿਹੜੇ ਇਹਨਾਂ ਦੇ, ਮੈਨੂੰ ਦੁਪੱਟੇ ਹੀ ਵਧੀਆ ਲੱਗੇ ਸੀਗੇ ਜਦੋਂ ਪਿਛਲੀਆਂ ਗਰਮੀਆਂ 'ਚ ਆਪਾਂ ਨੇ ਇਹ ਲਏ ਸੀਗੇ। ਆਹ ਦੇਖੋ, ਕਿੰਨਾ ਮਿਹਨਤ ਕੀਤੀ ਹੋਈ ਹੈ ਦੁਪੱਟੇ ਤੇ। ਇਹ ਸੂਟ ਮੇਰੀ ਆਪ ਦੀ ਚੁਆਇਸ ਹੈ, ਬਹੁਤ ਜ਼ਿਆਦਾ ਸੋਹਣੇ ਨੇ। ਇਹਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਫ੍ਰੀ ਸ਼ਿਪਿੰਗ 'ਚ ਸੂਟ ਹੈ, ਤੁਹਾਡੇ ਘਰੇ ਪਹੁੰਚ ਜੂਗਾ। ਜੇ ਤੁਸੀਂ ਨੇ ਸਾਡੇ ਤੋਂ ਸਟਿਚ ਕਰਵਾਉਣਾ ਹੈ, ਆਪਣਾ ਨਾਪ ਮੈਨੂੰ WhatsApp ਤੇ ਭੇਜ ਦਿਓ, ਉਸੇ ਨਾਪ ਦਾ ਤੁਹਾਨੂੰ ਜਿਹੜਾ ਸੂਟ ਹੈ ਤੁਹਾਡਾ ਤਿਆਰ ਹੋ ਕੇ ਘਰੇ ਪਹੁੰਚ ਜੂਗਾ। ਸਿੰਪਲ ਸੂਟ ਦੀ ਸਟਿਚਿੰਗ ਸਾਡੀ 300 ਰੁਪਏ ਹੈ। ਅਗਰ ਇਹਦੇ ਵਿੱਚ ਤੁਸੀਂ ਲੈਸ ਵਗੈਰਾ ਕੋਈ ਲਵਾਉਣੀ ਹੈ ਤਾਂ ਲੈਸ ਔਰ ਲੈਸ ਦੀ ਲਵਾਈ 50 ਰੁਪਏ, 350 ਮਤਲਬ ਕਿ ਸਟਿਚਿੰਗ ਦੇ ਹੋ ਗਏ, ਜਿੰਨੇ ਦੀ ਲੈਸ ਹੋਏਗੀ ਉਹ ਹੋ ਜਾਏਗਾ। ਤਾਂ ਇਹ ਸੂਟ ਤੁਹਾਡਾ ਬਣ ਕੇ ਜਿਸ ਤਰ੍ਹਾਂ ਵੀ ਤੁਸੀਂ ਡਿਜ਼ਾਈਨ ਕਹੋਗੇ, ਗਲੇ ਦਾ ਡਿਜ਼ਾਈਨ ਬਣਵਾਉਣਾ ਤੁਸੀਂ ਜਾਂ ਕੁਛ ਵੀ ਕਿਸੇ ਤਰ੍ਹਾਂ ਦਾ ਵੀ ਤੁਸੀਂ ਇਹਦੇ ਤੇ ਡਿਜ਼ਾਈਨ ਬਣਵਾਉਣਾ ਹੈ, ਉਹ ਡਿਜ਼ਾਈਨ ਸਾਨੂੰ ਭੇਜ ਕੇ ਸੂਟ ਆਪਣਾ ਤਿਆਰ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।